ਜਸਕਰਨ ਸਿੰਘ ਹੈਗੇ ਆ। ਇਹਨਾਂ ਨੂੰ ਅੱਜ ਤੋਂ ਮੇਰੇ ਖਿਆਲ 15 ਕੁ ਦਿਨ ਪਹਿਲੇ, ਮਤਲਬ ਅਸੀਂ 10 ਜਾਂ 11 ਤਰੀਕ ਨੂੰ ਆਇਆ ਸੀ, 12 ਤਰੀਕ ਨੂੰ ਅਸੀਂ ਇਹਨਾਂ ਦਾ ਕੇਸ ਰਜਿਸਟਰ ਕੀਤਾ ਸੀਗਾ ਫਿਰੌਤੀ ਦਾ। ਤੇ ਉਹਦੇ ਚੋਂ ਸੀ ਨਾਮ ਨੂਮ ਤਾਂ ਨਹੀਂ ਸੀ, ਲੰਡੇ ਦਾ ਨਾਮ ਸ਼ਾਇਦ ਉਹਨਾਂ ਨੇ ਲਿਆ ਸੀ, ਯੂਜ਼ ਕੀਤਾ ਸੀ ਕਿ ਅਸੀਂ ਲੰਡਾ ਮੈਂ ਬੋਲਦਾ, ਬਟ ਆਵਾਜ਼ ਉਸ ਤੋਂ ਸਾਨੂੰ ਲੱਗਿਆ ਕਿ ਲੰਡਾ ਨਹੀਂ ਹੈ ਜਾਂ ਉਹਦੇ ਅੱਗੋਂ ਕੋਈ ਬੰਦੇ ਨਾ ਹੋਣ। ਤਾਂ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਤਾਂ ਨਾਲ ਹੀ ਅਸੀਂ ਪੈਰਲਲੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਇਲੋਗ ਰੱਖੋ ਔਰ ਇਹਨਾਂ ਦਾ ਟਾਈਮ ਸੈੱਟ ਹੋ ਗਿਆ ਸੀ। 30 ਲੱਖ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਫਿਰੌਤੀ ਮੰਗੀ ਸੀ ਔਰ ਉਹ ਇੱਕ ਭਿੱਖੀਵਿੰਡ ਦਾ ਹੀ ਕਿਤੇ ਟਾਈਮ ਸੈੱਟ ਹੋ ਗਿਆ ਪੈਸੇ ਦੇਣ ਦਾ ਪੈਟਰੋਲ ਪੰਪ ਦੇ ਉੱਤੇ, ਜਦੋਂ ਕਿ ਪੁਲਿਸ ਪਾਰਟੀ ਉੱਥੇ ਮੌਜੂਦ ਸੀ। ਉਹਨਾਂ ਨੂੰ ਉੱਥੇ ਮੌਕੇ ਤੇ ਹੀ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹ ਦੋਨੋਂ ਜਿਹੜੇ ਅੱਗੇ ਫੁੱਟ ਸੋਲਜਰ ਸੀਗੇ, ਉਹਨਾਂ ਨੂੰ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਵੀ ਅੰਦਰੋਂ ਫਲਾਣੇ ਬੰਦੇ ਜਿਹੜੇ ਆ ਜੇਲ੍ਹ ਚੋਂ ਦੋ ਬੰਦੇ ਆ, ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਪੈਸੇ ਲੈਣ ਲਈ। ਫਿਰ ਉਹ ਦੋ ਬੰਦਿਆਂ ਨੂੰ ਜਿਹੜੇ ਜੇਲ੍ਹ 'ਚ ਸੀਗੇ, ਉਹਨਾਂ ਨੂੰ ਵਰਿੰਦਰ ਤੇ ਗੁਰਪ੍ਰੀਤ, ਉਹਨਾਂ ਨੂੰ ਜਦੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਏ ਔਰ ਕੀਤਾ ਤਾਂ ਉਹਦੇ 'ਚ ਇੱਕ ਫੈਕਟ ਇਹ ਆਇਆ ਕਿ ਅੰਦਰ ਫੋਨ ਨਹੀਂ, ਜਿਵੇਂ ਬਠਿੰਡਾ ਜੇਲ੍ਹ 'ਚ ਕਾਫੀ ਸਖਤਾਈ ਹੈ, ਉਹ ਜਿਹੜਾ STD PCO ਵਾਲਾ ਟੈਲੀਫੋਨ ਆ, ਉਹਦੇ ਰਾਹੀਂ ਬਾਹਰ ਆਪਣੇ ਕਿਸੇ ਬੰਦੇ ਨੂੰ 10 ਮਿੰਟ ਦੀ ਜਿਵੇਂ ਕਾਲ ਹੁੰਦੀ ਹੈ ਤਾਂ ਉਹ ਫੋਨ ਹੈਂਗ ਕਰ ਲੈਂਦੇ ਸੀ। 25 ਤੋਂ 30 ਮਿੰਟ ਜਿਹੜੀ ਹੈ ਉਹ ਫੋਨ ਕੱਟਦਾ ਨਹੀਂ ਸੀ। ਉਹ ਬਾਹਰ ਗੱਲ ਕਰਦੇ ਸੀਗੇ ਤਾਂ ਬਾਹਰੋਂ ਜਿਹੜੀ ਹੈ ਕਾਲ ਅਗਲਾ ਉਹ ਜਿਵੇਂ ਡਾਕਟਰ ਨੂੰ ਮਿਲਾ ਦਿੰਦਾ ਸੀ ਤਾਂ ਉਹ ਅੰਦਰੋਂ ਬੈਠੇ ਥ੍ਰੈਟ ਕਰੀ ਜਾਂਦੇ ਸੀਗੇ। ਤੋ ਇਹ ਬੜੀ ਵੱਡੀ ਇੱਕ ਜਿਹੜੀ ਹੈ ਸਫਲਤਾ ਮਿਲੀ ਹੈ ਵੀ ਜਿਹੜਾ ਲੰਡੇ ਦਾ ਨਾਮ ਵਰਤ ਕੇ ਔਰ ਇਹ ਲੋਕਾਂ ਤੋਂ ਫਿਰੌਤੀ ਮੰਗ ਰਹੇ ਸੀਗੇ। ਤੇ ਦੋ ਜਣੇ ਇਹਦੇ ਚ ਹਜੇ ਸਾਨੂੰ ਵਾਂਟਡ ਹੈ ਜਿਹੜੇ ਭੱਜੇ ਹੋਏ ਆ। ਚਾਰ ਬੰਦੇ ਇਹਦੇ ਚ ਟੋਟਲ ਗ੍ਰਿਫਤਾਰ ਹੋ ਗਏ।
ਸਰ, ਇਹ ਕਿਹੜੀ ਜੇਲ੍ਹ 'ਚ ਬੰਦੇ ਬੰਦ ਸੀ ਤੇ?
ਬਠਿੰਡਾ ਜੀ।
ਤੇ ਸਰ, ਤੇ ਸੌਦਾ ਕਿੱਥੇ 'ਚ ਹੋਇਆ ਸਰ ਇਹਨਾਂ ਦਾ?
ਇਹਨਾਂ ਦਾ 30 ਲੱਖ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਪਹਿਲੀ ਕਿਸ਼ਤ ਦੇ ਦਿਓ। ਇਹਨਾਂ ਨੇ ਜੋ ਕੀਤਾ ਸੀ ਵੀ 2-2.5 ਲੱਖ ਤੇ ਸੀਗੇ, ਮੈਂ ਸ਼ਾਇਦ 5 ਲੱਖ ਰੁਪਏ ਤੇ ਇਹਨਾਂ ਦੀ ਸੀਗੀ, ਪਹਿਲੀ ਕਿਸ਼ਤ ਦੇ ਦਿਓ, ਫਿਰ ਅੱਗੇ ਬਾਅਦ ਚ ਦੇਖਦੇ ਹਾਂ। ਉਹ 5 ਲੱਖ ਰੁਪਏ ਉਦੋਂ ਦੇਣ ਗਏ ਸੀ।
ਪੁਲਿਸ ਨੇ ਮੁਸਤੈਦੀ ਨਾਲ ਫੜਿਆ ਸਰ, ਪਰ ਭੱਜਣ ਦੀ ਵੀ ਕੋਸ਼ਿਸ਼ ਕਰੀ।
ਤਾਂ ਹਾਂ, ਉੱਥੋਂ ਮੌਕੇ ਤੋਂ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਇੱਕ ਜਿਹੜੀ ਆ ਉਹ ਜਗ੍ਹਾ ਰੱਖੀ ਸੀ ਜਿੱਥੇ ਪਬਲਿਕ ਹੋਵੇ ਤੇ ਤਾਂ ਕਿ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਕੈਮਰਿਆਂ ਦੀ ਬਿਲਕੁਲ ਉਹ ਉੱਥੇ ਮੌਜੂਦ ਸੀਗੇ, ਕੈਮਰੇ ਵੀ ਲੱਗੇ ਹੋਏ ਸੀਗੇ, ਉਹਦੇ ਵਿੱਚ ਇਹ ਲੈਣਾ ਚਾਹੁੰਦੇ ਸੀਗੇ ਤਾਂ ਜੋ ਸਾਨੂੰ ਕੋਈ ਪਾਰਟਿਕੂਲਰ ਨੁਕਸਾਨ ਨਾ ਹੋਵੇ। ਜਸਕਰਨ ਸਿੰਘ ਹੈਗੇ ਆ। ਇਹਨਾਂ ਨੂੰ ਅੱਜ ਤੋਂ ਮੇਰੇ ਖਿਆਲ 15 ਕੁ ਦਿਨ ਪਹਿਲੇ, ਮਤਲਬ ਅਸੀਂ 10 ਜਾਂ 11 ਤਰੀਕ ਨੂੰ ਆਇਆ ਸੀ, 12 ਤਰੀਕ ਨੂੰ ਅਸੀਂ ਇਹਨਾਂ ਦਾ ਕੇਸ ਰਜਿਸਟਰ ਕੀਤਾ ਸੀਗਾ ਫਿਰੌਤੀ ਦਾ। ਤੇ ਉਹਦੇ ਚੋਂ ਸੀ ਨਾਮ ਨੂਮ ਤਾਂ ਨਹੀਂ ਸੀ, ਲੰਡੇ ਦਾ ਨਾਮ ਸ਼ਾਇਦ ਉਹਨਾਂ ਨੇ ਲਿਆ ਸੀ, ਯੂਜ਼ ਕੀਤਾ ਸੀ ਕਿ ਅਸੀਂ ਲੰਡਾ ਮੈਂ ਬੋਲਦਾ, ਬਟ ਆਵਾਜ਼ ਉਸ ਤੋਂ ਸਾਨੂੰ ਲੱਗਿਆ ਕਿ ਲੰਡਾ ਨਹੀਂ ਹੈ ਜਾਂ ਉਹਦੇ ਅੱਗੋਂ ਕੋਈ ਬੰਦੇ ਨਾ ਹੋਣ। ਤਾਂ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਤਾਂ ਨਾਲ ਹੀ ਅਸੀਂ ਪੈਰਲਲੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਇਲੋਗ ਰੱਖੋ ਔਰ ਇਹਨਾਂ ਦਾ ਟਾਈਮ ਸੈੱਟ ਹੋ ਗਿਆ ਸੀ। 30 ਲੱਖ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਫਿਰੌਤੀ ਮੰਗੀ ਸੀ ਔਰ ਉਹ ਇੱਕ ਭਿੱਖੀਵਿੰਡ ਦਾ ਹੀ ਕਿਤੇ ਟਾਈਮ ਸੈੱਟ ਹੋ ਗਿਆ ਪੈਸੇ ਦੇਣ ਦਾ ਪੈਟਰੋਲ ਪੰਪ ਦੇ ਉੱਤੇ, ਜਦੋਂ ਕਿ ਪੁਲਿਸ ਪਾਰਟੀ ਉੱਥੇ ਮੌਜੂਦ ਸੀ, ਉਹਨਾਂ ਨੂੰ ਉੱਥੇ ਮੌਕੇ ਤੇ ਹੀ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਔਰ ਉਹ ਦੋਨੋਂ ਜਿਹੜੇ ਅੱਗੇ ਫੁੱਟ ਸੋਲਜਰ ਸੀਗੇ, ਉਹਨਾਂ ਨੂੰ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਵੀ ਅੰਦਰੋਂ ਫਲਾਣੇ ਬੰਦੇ ਜਿਹੜੇ ਆ ਜੇਲ੍ਹ ਚੋਂ ਦੋ ਬੰਦੇ ਆ, ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਪੈਸੇ ਲੈਣ ਲਈ। ਫਿਰ ਉਹ ਦੋ ਬੰਦਿਆਂ ਨੂੰ ਜਿਹੜੇ ਜੇਲ੍ਹ 'ਚ ਸੀਗੇ, ਉਹਨਾਂ ਨੂੰ ਵਰਿੰਦਰ ਤੇ ਗੁਰਪ੍ਰੀਤ, ਉਹਨਾਂ ਨੂੰ ਜਦੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਏ ਔਰ ਕੀਤਾ ਤਾਂ ਉਹਦੇ 'ਚ ਇੱਕ ਫੈਕਟ ਇਹ ਆਇਆ ਕਿ ਅੰਦਰ ਫੋਨ ਨਹੀਂ, ਜਿਵੇਂ ਬਠਿੰਡਾ ਜੇਲ੍ਹ 'ਚ ਕਾਫੀ ਸਖਤਾਈ ਹੈ, ਉਹ ਜਿਹੜਾ STD PCO ਵਾਲਾ ਟੈਲੀਫੋਨ ਆ, ਉਹਦੇ ਰਾਹੀਂ ਬਾਹਰ ਆਪਣੇ ਕਿਸੇ ਬੰਦੇ ਨੂੰ 10 ਮਿੰਟ ਦੀ ਜਿਵੇਂ ਕਾਲ ਹੁੰਦੀ ਹੈ ਤਾਂ ਉਹ ਫੋਨ ਹੈਂਗ ਕਰ ਲੈਂਦੇ ਸੀ। 25 ਤੋਂ 30 ਮਿੰਟ ਜਿਹੜੀ ਹੈ ਉਹ ਫੋਨ ਕੱਟਦਾ ਨਹੀਂ ਸੀ। ਉਹ ਬਾਹਰ ਗੱਲ ਕਰਦੇ ਸੀਗੇ ਤਾਂ ਬਾਹਰੋਂ ਜਿਹੜੀ ਹੈ ਕਾਲ ਅਗਲਾ ਉਹ ਜਿਵੇਂ ਡਾਕਟਰ ਨੂੰ ਮਿਲਾ ਦਿੰਦਾ ਸੀ ਤਾਂ ਉਹ ਅੰਦਰੋਂ ਬੈਠੇ ਥ੍ਰੈਟ ਕਰੀ ਜਾਂਦੇ ਸੀਗੇ। ਤੋ ਇਹ ਬੜੀ ਵੱਡੀ ਇੱਕ ਜਿਹੜੀ ਸਫਲਤਾ ਮਿਲੀ ਹੈ ਵੀ ਜਿਹੜਾ ਲੰਡੇ ਦਾ ਨਾਮ ਵਰਤ ਕੇ ਔਰ ਇਹ ਲੋਕਾਂ ਤੋਂ ਫਿਰੌਤੀ ਮੰਗ ਰਹੇ ਸੀਗੇ। ਤੇ ਦੋ ਜਣੇ ਇਹਦੇ 'ਚ ਹਜੇ ਸਾਨੂੰ ਵਾਂਟਡ ਹੈ, ਜਿਹੜੇ ਭੱਜੇ ਹੋਏ ਆ। ਚਾਰ ਬੰਦੇ ਇਹਦੇ 'ਚ ਟੋਟਲ ਗ੍ਰਿਫਤਾਰ ਹੋ ਗਏ।
ਸਰ, ਇਹ ਕਿਹੜੀ ਜੇਲ੍ਹ 'ਚ ਬੰਦੇ ਬੰਦ ਸੀ ਤੇ?
ਬਠਿੰਡਾ ਜੀ।
ਤੇ ਸਰ, ਤੇ ਸੌਦਾ ਕਿੰਨੇ 'ਚ ਹੋਇਆ ਸਰ ਇਹਨਾਂ ਦਾ?
ਇਹਨਾਂ ਦਾ 30 ਲੱਖ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਪਹਿਲੀ ਕਿਸ਼ਤ ਦੇ ਦਿਓ। ਉਹਨਾਂ ਨੇ ਜੋ ਕੀਤਾ ਸੀ ਕਿ 2-2.5 ਲੱਖ ਦੇ ਸੀਗੇ, ਮੈਂ ਸ਼ਾਇਦ 5 ਲੱਖ ਰੁਪਏ 'ਚ ਇਹਨਾਂ ਦੀ ਸੀਗੀ, ਪਹਿਲੀ ਕਿਸ਼ਤ ਦੇ ਦਿਓ, ਫਿਰ ਅੱਗੇ ਬਾਅਦ ਚ ਦੇਖਦੇ ਹਾਂ। ਉਹ 5 ਲੱਖ ਰੁਪਏ ਉਦੋਂ ਦੇ ਵੀ ਗਏ ਸੀ।
ਪੁਲਿਸ ਨੇ ਮੁਸਤੈਦੀ ਨਾਲ ਫੜਿਆ ਸਰ, ਪਰ ਭੱਜਣ ਦੀ ਵੀ ਕੋਸ਼ਿਸ਼ ਕਰੀ।
ਤਾਂ ਹਾਂ, ਉੱਥੋਂ ਮੌਕੇ ਤੋਂ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਇੱਕ ਜਿਹੜੀ ਆ ਉਹ ਜਗ੍ਹਾ ਰੱਖੀ ਸੀ ਜਿੱਥੇ ਪਬਲਿਕ ਹੋਵੇ ਤੇ ਤਾਂ ਕਿ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਕੈਮਰਿਆਂ ਦੀ ਮੇਰੇ ਕੋਲ ਉਹ ਉੱਥੇ ਮੌਜੂਦ ਸੀਗੇ, ਕੈਮਰੇ ਵੀ ਲੱਗੇ ਹੋਏ ਸੀਗੇ, ਉਹਦੇ ਵਿੱਚ ਇਹ ਲੈਣਾ ਚਾਹੁੰਦੇ ਸੀਗੇ ਤਾਂ ਜੋ ਸਾਨੂੰ ਕੋਈ ਪਾਰਟਿਕੂਲਰ ਨੁਕਸਾਨ ਨਾ ਹੋਵੇ।